ਪੰਜਾਬ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਮੀਟਿੰਗਾਂ ਦਾ ਦੌਰ ਤੇਜ਼ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਹਲਕਾ ਚੱਬੇਵਾਲ ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਇੱਕ ਵੱਡੀ ਸਿਆਸੀ ਰੈਲੀ ਹਲਕਾ ਚੱਬੇਵਾਲ ਵਿਖੇ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਸ਼ੇਸ਼ ਤੌਰ ਤੇ ਸੰਬੋਧਨ ਕਰਨ ਲਈ ਪਹੁੰਚੇ। ਇਸ ਰੈਲੀ ਵਿੱਚ ਹਿੱਸਾ ਲੈਣ ਲਈ ਫਗਵਾੜਾ ਤੋਂ ਆਪ ਵਰਕਰਾਂ ਦਾ ਇੱਕ ਵੱਡਾ ਕਾਫਲਾ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ ਸਰਦਾਰ ਮਾਨ ਅਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਜੁਮਲਿਆਂ ਦੀ ਸਰਕਾਰ ਹੈ ਤੇ ਇਹਨਾਂ ਚੋਣਾਂ ਵਿੱਚ ਇਸ ਸਰਕਾਰ ਦਾ ਤਖਤਾ ਪਲਟਣ ਲਈ ਲੋਕ ਆਪ ਸਰਕਾਰ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਅਜਿਹੇ ਨੇਤਾ ਨੇ ਜਿਨ੍ਹਾਂ ਨੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ। ਉਨ੍ਹਾਂ ਕਿਹਾ ਕਿ ਇਹਨਾਂ ਚੋਣਾਂ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰਨਗੇ। ਉਨ੍ਹਾਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਆਪ ਸਰਕਾਰ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ।
ਸਫਲਤਾ ਦੀ ਕੁੰਜੀ ਸਖਤ ਮਿਹਨਤ ਔਰ ਆਪਣੀ ਕੰਮ ਤੇ ਪਹਿਰਾ ਦੇਣਾ ਔਰ ਹਮੇਸ਼ਾ ਆਪਣੇ ਆਪ ਨੂੰ ਲੋਕਾਂ ਨੂੰ ਸਮਰਪਿਤ ਕਰਨਾ, ਜੋ ਮੇਰੀ ਮੇਰੀ ਸੋਚ ਹੈ। ਸਰ ਭਗਵੰਤ ਸਿੰਘ ਮਾਨ 'ਚ ਇਹ ਸਾਰੇ ਗੁਣ ਨੇ। ਵਕਤ ਨੂੰ ਪਛਾਣਨਾ, ਵਕਤ ਦੇ ਮੁਤਾਬਕ ਐਕਸ਼ਨ ਲੈਣਾ, ਵਰਕਰਾਂ ਨੂੰ ਆਪਣੇ ਨਾਲ ਤੋਰਨਾ। ਔਰ ਅੱਜ ਇਸ ਤਰ੍ਹਾਂ ਦੀ ਇੱਕ ਰੈਲੀ ਬਹੁਤ ਵੱਡੀ ਚੱਬੇਵਾਲ ਐਮਪੀ ਕੌਂਸਟੀਚੁਐਂਸੀ ਜਿਹੜੀ ਹੁਸ਼ਿਆਰਪੁਰ ਆ, ਉੱਥੇ ਚੱਬੇਵਾਲ ਹੋ ਰਹੀ ਹੈ। ਅਸੀਂ ਸਾਰੇ ਉੱਥੇ ਜਾ ਰਹੇ ਹਾਂ। ਉਸ ਰੈਲੀ ਦਾ ਹਿੱਸਾ ਜਮਸ਼ੇਰ, ਫਗਵਾੜਾ ਔਰ ਵੱਖ-ਵੱਖ ਰੈਲੀਆਂ ਪੰਜਾਬ 'ਚ। ਕੱਲ੍ਹ ਫਤਿਹਗੜ੍ਹ ਰੈਲੀ ਹੋਈ ਜਿਹੜੀ ਹੈ, ਡਿਊਰਿੰਗ ਵੈਦਰ ਦੀ ਅਪਸੈਟ ਹੋਣ ਕਰਕੇ ਵੀ ਉਹਨਾਂ ਨੇ ਬੜੇ ਨਿਸ਼ਚਿਤ ਨਾਲ ਵਰਕਰਸ ਐਂਡ ਮਾਨ ਸਾਹਿਬ ਨੇ ਅ, ਉਹਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਉਹਨਾਂ ਵਰਕਰਸ ਨੂੰ ਐਡਰੈਸ ਕੀਤਾ। ਤੋ ਅੱਜ ਬੜੇ ਉਤਸ਼ਾਹ ਦੇ ਨਾਲ ਤਕਰੀਬਨ ਸੌ ਗੱਡੀਆਂ ਦਾ ਕਾਫਲਾ ਜਿਹੜਾ ਫਗਵਾੜੇ ਚੱਬੇਵਾਲ ਚੱਲਿਆ। ਅ, ਉੱਥੇ ਅਸੀਂ ਪਹੁੰਚਾਂਗੇ ਔਰ ਅ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਟਰੈਂਥ ਵੀ ਹੋਏਗੀ। ਇਲੈਕਸ਼ਨ ਸ਼ੁਰੂ ਹੋ ਹੋ ਚੁੱਕਾ, ਸ਼ਾਇਦ ਇਲੈਕਸ਼ਨ ਦੀ ਸ਼ੁਰੂਆਤ ਮੀਟਿੰਗਾਂ ਸੀ ਐਮ ਸਾਹਿਬ ਨੇ ਕਰ ਚੁੱਕੇ ਨੇ ਸਾਰੀਆਂ, ਪਰ ਉਹਨਾਂ ਦੇ ਪਾਰਟੀ ਵੱਲੋਂ ਇੱਕ ਚੱਬੇਵਾਲ ਵਿਖੇ ਅੱਜ ਇੱਕ ਬਹੁਤ ਵੱਡੀ ਰੈਲੀ ਹੈ, ਜਿੱਥੇ ਅਸੀਂ ਜਾਣ ਲਈ ਤਿਆਰ ਖੜ੍ਹੇ ਹਾਂ। ਸਾਰੇ ਵਰਕਰਸ ਆ ਰਹੇ ਨੇ ਗੱਡੀਆਂ ਕਰਕੇ। ਅਸੀਂ ਤੋਂ ਗਿਆਰਾਂ ਵਜੇ ਤੱਕ, ਬਾਰਾਂ ਵਜੇ ਪਹੁੰਚਣਾ, ਸ਼ੋਰਟ ਰਸਤਾ ਹੈ। ਤੋ ਮੈਂ ਸਾਰੇ ਵਰਕਰਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਵੀ ਗਰਮੀ 'ਚ ਔਰ ਇਸ ਵੈਦਰ ਦੇ ਵਿੱਚ, ਜਦੋਂ ਕਿ ਹਾਰਵੈਸਟਿੰਗ ਚੱਲ ਰਹੀ ਹੈ, ਉਹਦੇ ਵਿੱਚ ਵੀ ਕੰਮ ਛੱਡ ਕੇ ਆਮ ਆਦਮੀ ਪਾਰਟੀ ਦੀ ਮੁਹਿੰਮ ਨੂੰ ਪਾਰਲੀਮੈਂਟ ਨੂੰ ਹੁੰਗਾਰਾ ਹੁੰਗਾਰਾ ਦੇਣ ਲਈ ਜਾ ਰਹੇ ਨੇ। ਮੈਂ ਸਾਰੇ ਆਪਣੇ ਸੱਜਣ ਦਾ, ਸਾਥੀਆਂ ਦਾ, ਪੰਜਾਬ ਵਾਸੀਆਂ ਇਸ ਕੋਲੋਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਕਣਕ ਦੀ ਭਰਵਾਈ ਜਿਹੜੀ ਆ ਉਹ ਅ, ਜੋ ਖਰਾਬ ਹੋਈ ਉਹ ਮਾਨ ਸਾਹਿਬ ਕਰਨਗੇ। ਔਰ ਮੈਂ ਆਪਣੇ ਸਾਥੀਆਂ ਨੂੰ ਕਹਿੰਦਾ, ਆਓ ਸਾਰੇ ਜਣੇ ਜਾ ਕੇ ਆਪਣਾ ਇਸ ਜੋ ਤੇਰਾਂ ਜੀਰੋ ਦਾ ਟਾਰਗੇਟ ਹੈ ਉਸ ਨੂੰ ਹਾਸਲ ਕਰੀਏ। ਸਭ ਦਾ ਧੰਨਵਾਦ। ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੌਰਾਨ ਰਣਜੀਤਪਾਲ ਪਾਵਲਾ, ਪ੍ਰਿਤਪਾਲ ਕੌਰ ਤੁਲੀ, ਹਰਮੇਸ਼ ਪਾਠਕ, ਵਰੁਣ ਚੱਕ ਹਕੀਮ ਤੋਂ ਇਲਾਵਾ ਹੋਰ ਵਰਕਰ ਵੀ ਮੌਜੂਦ ਸਨ।
ਆਮ ਆਦਮੀ ਪਾਰਟੀ ਅੱਜ ਹੁਸ਼ਿਆਰਪੁਰ ਵਿਖੇ ਚੱਬੇਵਾਲ ਦੇ ਸੈਕਟਰ ਦੇ ਵਿੱਚ ਇੱਕ ਵਿਸ਼ਾਲ ਰੈਲੀ ਕਰਨ ਜਾ ਰਹੀ ਆ, ਜਿਸ ਦੇ ਵਿੱਚ ਕੱਲ੍ਹ ਤੋਂ ਜਿਹੜੀਆਂ ਮੀਟਿੰਗਾਂ ਦਾ ਦੌਰ ਚਾਲੂ ਸੀ ਅਤੇ ਅੱਜ ਬਹੁਤ ਹੁੰਮ ਹੁਮਾ ਕੇ ਲਗਭਗ ਪੰਜ ਸੌ ਦੇ ਜਿਹੜੇ ਸਾਡੇ ਸੀਨੀਅਰ ਵਲੰਟੀਅਰ ਵਾ, ਉਹ ਇਸ ਵਿੱਚ ਭਾਗ ਲੈ ਰਹੇ ਆ। ਇੱਦਾਂ ਦੀ ਕੋਈ ਗੱਲ ਨਹੀਂ ਕਿ ਅੱਜ ਜਿਹੜਾ ਹੈ ਕੇਂਦਰ ਸਰਕਾਰ ਦਾ ਜਿਹੜਾ ਤਖਤ ਆ, ਉਸ ਨੂੰ ਉਲਟਾਉਣ ਦਾ ਪੂਰਾ ਯਤਨ ਕੀਤਾ ਜਾਵੇਗਾ। ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਕੇਂਦਰ ਸਰਕਾਰ ਜਿਹੜੀ ਕਿ ਇੱਕ ਜੁਮਲਾਬਾਜ਼ੀ ਦੀ ਸਰਕਾਰ ਹੈ, ਜੁਮਲਾਬਾਜ਼ੀ ਉੱਤੇ ਵਿਸ਼ਵਾਸ ਕਰਦੀ ਹੈ, ਉੱਥੇ ਪੰਜਾਬ ਸਰਕਾਰ ਕਹਿਣੇ ਨਾਲੋਂ ਕਰਕੇ ਦੱਸਦੇ ਹੈ, ਮਿੱਤਰਾ ਤੇਰੇ ਵੱਸ ਦੇ ਸਿਧਾਂਤ ਦੇ ਉੱਤੇ ਚੱਲਦੀ ਹੋਈ ਪੰਜਾਬ ਦੇ ਵਿੱਚ ਕਰਪਸ਼ਨ, ਬੇਈਮਾਨੀ ਨੂੰ ਜੜ੍ਹੋਂ ਖਤਮ ਕਰਨਾ ਚਾਹੁੰਦੀ ਹੈ। ਇਹਨਾਂ ਹੀ ਵਿਚਾਰਾਂ ਨਾਲ, ਇਹਨਾਂ ਹੀ ਸਿਧਾਂਤਾਂ ਦੇ ਨਾਲ ਲੋਕਾਂ ਦੇ ਵਿੱਚ ਹਰਮਨ ਪਿਆਰੀ ਹੋ ਰਹੀ ਆਮ ਆਦਮੀ ਪਾਰਟੀ ਜਿੱਤ ਵੱਲ ਅੱਗੇ ਵਧ ਰਹੀ ਹੈ। ਬਹੁਤ ਬਹੁਤ ਧੰਨਵਾਦ।